ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਬਿਲਕੁਲ ਤਾਜ਼ੀ ਸੂਈ ਤੇ ਇੱਕ ਗੱਭਣ ਤਿਆਰ। ਆਪਾਂ ਪਹੁੰਚੇ ਆ ਵੀਰ ਹਰਪਾਲ ਸਿੰਘ ਹੁਣਾਂ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਈ, ਗੱਭਣ ਤੋਂ ਕਰੀਏ ਸ਼ੁਰੂਆਤ?
ਆਹ ਨੀਲੀ ਰਾਵੀ ਬਾਰਡਰ ਦੀ ਗੱਭਣ ਤੋਂ ਕਰ ਲਈਏ ਜੱਗੇ ਵੀਰ।
ਠੀਕ ਹੈ, ਲਓ ਜੀ, ਦੁੱਧ ਦਾ ਡਰਾਮੀ ਜੇ।
ਹਾਂਜੀ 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 ਹਾਂਜੀ।
ਬਾਈ, ਕਿੰਨਵਾਂ ਸੂਆ ਸੂਣਾ ਇਹਨੇ?
ਇਹਨੇ ਜੱਗੇ ਵੀਰ ਯਾਰ ਕਿ ਪ੍ਰੋਪਰ ਤੀਸਰਾ ਸੂਆ ਸੂਣਾ ਹੈ।
ਅੱਛਾ ਜੀ।
20-21 ਕਿਲੋ ਦੀ ਫੁੱਲ ਗਰੰਟੀ ਦੁੱਧ ਦੀ ਸਾਡੀ।
ਅੱਛਾ ਜੀ।
ਆਪਣੇ ਬੰਦੇ ਖਾਸ ਕੋ ਲਈ ਘਰੋਂ।
ਅੱਛਾ ਜੀ।
20-21 ਕਿਲੋ ਦੁੱਧ ਦਿੰਦੀ ਹੈ। ਹਾਂ ਹਾਂ।
ਠੀਕ ਹੈ, ਠੀਕ ਹੈ। ਲਓ ਜੀ, 20-21 ਲੀਟਰ ਵਾਲੀ ਆ। ਸੂਆ ਬਾਈ?
ਇਹ ਤੀਸਰਾ ਖਾਨਦਾਨ ਹੀ ਬਾਰਡਰ ਦੇ ਮੰਨ ਲਓ ਵੀ ਝੋਟੇ ਦਾ ਆ।
ਅੱਛਾ ਜੀ।
ਹਾਂ, ਬਹੁਤ ਦੁੱਧ ਨੂੰ ਬੜੀ ਹੈ ਜੱਗੇ ਵੀਰੇ।
ਠੀਕ ਹੈ, ਠੀਕ ਹੈ।
ਹਾਂ।
ਲਓ ਜੀ, ਚੰਗੇ ਮਿਲਕ ਰਿਕਾਰਡ ਵਾਲੀ ਆ, ਖੋਲ ਕੇ ਵਿਖਾਉਂਦੇ ਬਾਕੀ ਹੁਣ ਆਪਾਂ।
ਆਓ ਜੀ।
ਸੂਆ ਤੀਸਰਾ ਸੂਗੀ ਕਰਮ ਵਾਲੀ।
ਤੀਸਰਾ।
ਲਓ ਜੀ, ਪਿਓਰ ਨੀਲੀ ਰਾਵੀ ਦੀ ਆ ਗਈ ਤੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ। ਕਿੰਨਾ ਕੁ ਬਾਈ ਅਜੇ ਟਾਈਮ ਖੜੂਗੀ?
ਅਜੇ ਹਫਤਾ ਲੈ ਜਾਣਾ ਜੱਗੇ ਵੀਰੇ ਨੇ।
ਅੱਛਾ ਜੀ।
ਹਾਂ।
ਠੀਕ ਆ, ਲਓ ਜੀ, ਹਫਤੇ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ ਤੇ ਚੈੱਕ ਕਰ ਸਕਦੇ ਤੁਸੀਂ, HF ਗਾਵਾਂ ਨੂੰ ਵੀ ਕੱਟਣ ਦੀ ਆ।
ਇਹ ਜੱਗੇ ਵੀਰ ਕੋ ਵੀਡੀਓ ਕੱਢ ਕੇ ਵੇਖ ਲੈ ਬਾਰਡਰ ਦੇ ਏਰੀਏ ਦੀ, ਵੇਖੋ ਪੂਰਾ ਹੀ ਇੱਧਰ ਵੇਖੋ, ਓਡੀ ਮੱਝ ਤੇ ਓਡੇ ਹੀ ਕੱਟ ਹੈ, ਇੱਧਰ ਵੇਖੋ।
ਅੱਛਾ ਜੀ। ਠੀਕ ਹੈ, ਠੀਕ ਹੈ,
ਹਾਂ
ਧਿਆਨ ਧਿਆਨ।
ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ, ਪਿਓਰ ਆ ਗਈ ਜੀ ਟੇਢੇ ਕੱਟ ਵਾਲੀ।
ਹਾਂ। ਚੱਲ ਉੱਥੇ ਜਾਂਦੇ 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 ਉੱਥੇ ਜਾਂਦੇ,
ਜਾਂਦੇ ਕੋਈ ਨਹੀਂ ਵੀਰ, ਇਦਾਂ ਹੀ ਜਾਂਦੇ,
ਐਨ
ਖੁੱਲੀ ਜਾਂਦੇ, ਖੁੱਲੀ ਰਹੀ
ਖੁੱਲੀ ਆ।
ਬੱਖੀ ਚੈੱਕ ਤੇ ਟੇਢਾ ਕੱਟ, ਸਿੰਗ ਸੁੰਗ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਚੰਗਾ ਆ ਗਿਆ ਵਾ।
ਨਾ ਉੱਥੇ। ਹਾਂ। ਹਾਂਜੀ ਹਾਂਜੀ।
ਜਾਂ ਡੱਕ ਦੇ ਵੀਰ ਉਧਰੋਂ।
ਥੱਲੇ ਵੀ ਕਰਮ ਵਾਲੀ ਨੇ ਪੰਡਾਂ ਹੀ ਪਾਈਆਂ ਵਾ।
ਇਹ ਜੱਗੇ ਵੀ ਜਿੱਦਣ ਸੂਈ ਉਦੋਂ ਮੈਟ ਪਾਉਣਾ ਪੈਣਾ ਇਹਦੇ ਥੱਲੇ ਗਾਵਾਂ ਵਾਂਗੂ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਬਹੁਤ ਚੰਗੀ ਲੱਗੀ ਆ ਤੇ ਹਵਾਨੇ ਦੇ ਵੀ ਨਾੜਾਂ ਨੂੜਾਂ ਆ ਗਈਆਂ ਵਾ।
ਹਾਂਜੀ ਹਾਂਜੀ।
ਤੇ ਅਜੇ ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲੈ ਜਾਊਗੀ।
ਪੂਛ
ਅਜੇ ਲੈ ਜੂਗੇ, ਲੈ ਜੂਗੇ ਹਫ਼ਤੇ ਵੀਰ ਅਜੇ।
ਠੀਕ ਆ, ਪੂਛ ਫੜਿਓ ਬਾਈ ਜੀ ਮਾੜੀ ਜਿਹੀ।
ਲਓ ਜੀ।
ਦਿਖਾ ਦਿਓ ਮਾੜੀ ਚੰਗੀ ਤਰ੍ਹਾਂ।
ਲਓ ਜੀ, ਚੈੱਕ ਕਰ ਸਕਦੇ ਜੀ।
ਆਹ ਸਾਰਾ ਹੀ ਚੱਡਾ ਚੁੱਡਾ ਜੇ ਭਰਨਾ ਜੱਗੇ ਵੀਰ ਆਹ ਜਿਹੜਾ ਆਹ ਸਾਰਾ ਇਹਨਾਂ ਨਾਲ ਬਾਹਰ ਨੂੰ ਆਉਣਾ ਫੁੱਟ ਫੁੱਟੇ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ। ਲਓ ਜੀ, ਸੂਲ ਤੱਕ ਚੱਡਾ ਲਾ ਜੂਗੀ ਜਿੱਦਣ ਕਰਮ ਵਾਲੀ ਫੁੱਲ ਤਿਆਰ ਹੋ ਗਈ।
ਹਾਂ, ਕੋਈ ਪੈਰ ਆ ਕੇ ਭਾਵੇਂ ਉੱਤੇ ਚੜ ਜਾ ਕਰੇ। ਹਾਂ ਹਾਂ।
ਐਨ ਫੁੱਟ ਫੁੱਟ ਬਾਹਰ ਆਈ ਪਈ ਆ, ਤੁਸੀਂ ਚੈੱਕ ਕਰ ਸਕਦੇ ਜੇ ਸਾਈਡ ਤੋਂ ਵੀ।
ਨਾੜਾ ਨੂੜਾ ਥੱਲੇ ਦਿਖਾਓ ਜੱਗੇ, ਦੁੱਧ ਦੀਆਂ ਕਿੱਡੀਆਂ ਲੱਗੀਆਂ ਪੈਪਾਂ।
ਠੀਕ ਹੈ, ਠੀਕ ਹੈ।
ਹਾਂ।
ਲਓ ਜੀ, ਚੈੱਕ ਕਰ ਸਕਦੇ ਜੀ, ਮਿਲਕ ਵੈਨ ਜਿਹੜੀ ਦੋਵਾਂ ਸਾਈਡਾਂ ਤੇ ਬਹੁਤ ਚੰਗੀ ਲੱਗੀ ਐ, ਐਨ ਡਾਇਰੈਕਟ ਪਾਈਪਾਂ ਭਰੀਆਂ ਪਈਆਂ ਵਾ ਰੱਬ ਨੇ।
ਹਾਂਜੀ ਹਾਂਜੀ।
ਇਹਦਾ ਬਾਈ ਮੁੱਲ ਫਿਰ?
ਜੱਗੇ ਵੀਰ, ਇਹਦਾ ਮੁੱਲ ਕਰਾਂਗੇ ਆਪਾਂ ਫੋਨ ਤੇ।
ਅੱਛਾ ਜੀ।
ਹਾਂ, ਇਹ ਕਿਸੇ ਨੂੰ ਆਪਾਂ 10 ਦੇ ਸਾਂਭ ਛੱਡ ਕੇ ਦੇ ਦਾਂਗੇ ਜੱਗੇ ਵੀਰ।
ਠੀਕ ਹੈ ਜੀ। ਅੱਛਾ ਜੀ।
ਹਾਂ, ਸਿੰਘ ਮੂੰਹ ਦਿਖਾਓ ਕਿੱਡਾ ਟੌਪ ਦਾ ਲੱਗਾ ਝੋਟੀ ਦਾ।
ਠੀਕ ਹੈ, ਠੀਕ ਹੈ। ਠੀਕ ਹੈ। ਲਓ ਜੀ, ਇਹਦਾ ਰੇਟ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ, ਬਾਕੀ ਦੇ ਬਿਲਕੁਲ ਜਾਇਜ਼ ਦੇਣੀ ਆ।
ਹਾਂਜੀ, ਹਾਂ, ਫੋਨ ਤੇ ਕਰਾਂਗੇ,
ਬਾਕੀ ਚੈੱਕ ਕਰ ਸਕਦੇ ਜੀ, ਟੇਢਾ ਕੱਟ ਤੇ ਮਣਕੀ ਆ।
ਕੋਈ ਵੀਰ ਭਰਾ ਫੋਨ ਲਾਵੇ। 20 ਕਿਲੋ ਦੀ ਜੱਗੇ ਵੀਰ ਆਪਾਂ ਗਰੰਟੀ ਨਾਲ ਦੇਣੀ, 20 ਕਿਲੋ ਦੀ ਗਰੰਟੀ ਨਾਲ।
ਅੱਛਾ ਜੀ।
ਹਾਂ,
ਠੀਕ ਆ, ਠੀਕ ਆ ਜੀ। ਬਾਈ ਦੂਜੇ ਨੰਬਰ ਤੇ ਕਿਵੇਂ ਆ?
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ, 9-10 ਕਿਲੋ ਦੁੱਧ ਮਗਰੋਂ ਕੱਟੀ ਜੇ ਇਹਦੇ।
ਅੱਛਾ ਜੀ। ਠੀਕ ਆ। ਲਓ ਜੀ, 9-10 ਲੀਟਰ ਜਿਹੜਾ ਦੁੱਧ ਤਿਆਰ ਹੈ ਤੇ ਪਿੱਛੇ ਇਹਦੇ ਫੀਮੇਲ ਕਾਫ ਆ ਗਿਆ ਜੀ।
ਹਾਂ, ਹਾਂਜੀ ਹਾਂਜੀ।
ਇਹ ਦੂਜਾ ਸੂਆ ਸੂਈ ਆ।
ਦੂਜਾ ਸੂਆ ਜੱਗੇ ਵੀਰ ਸੂਈ ਆ, ਜੇ ਮੈਲਾ ਨਹੀਂ ਮਾਰਿਆ, ਮੈਲਾ ਮਾਰ ਕੇ 12-13 ਕਿਲੋ ਦੁੱਧ ਭਰ ਜੂਗੀ ਆਰਾਮ ਨਾਲ।
ਅੱਛਾ ਅੱਛਾ ਜੀ।
ਵਧੀਆ ਵਧੀਆ।
ਖੋਲ ਦਿਓ ਬਾਈ ਜੀ ਇਹਨੂੰ ਵੀ ਫਿਰ।
ਖੋਲੋ ਵੀਰ ਜੀ।
ਲਓ ਜੀ, 12 ਲੀਟਰ ਦੁੱਧ ਭਰੂਗੀ ਕਰਮ ਵਾਲੀ ਤੇ ਇਸ ਟਾਈਮ 9 ਤੋਂ 10 ਲੀਟਰ ਦੁੱਧ ਤਿਆਰ ਆ।
ਹਾਂਜੀ ਹਾਂਜੀ। ਝੋਟੀ ਬੜੀ ਚੰਗੀ ਜੱਗੇ ਵੀਰ, ਕੋਈ ਸਾਂਭੇ ਜਾ ਕੇ ਨਾ 2-3 ਕਿਲੋ ਦੁੱਧ ਹੋਰ ਵੜ ਜੂਗੀ।
ਅੱਛਾ ਜੀ।
ਹੜ ਬੱਚਾ ਜੀ ਬੱਚੇ ਦਾ ਕਰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਥੋੜਾ ਜਿਹਾ ਨੀਲੀ ਦਾ ਪੱਖ ਰੱਖਦੀ ਆ। ਬਾਕੀ ਫੇਸ ਕੁਆਲਿਟੀ ਸਿੰਗ ਸੁੰਗ ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਤੇ ਕੱਦ ਕਾਠ ਵੀ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ।
ਹਾਂਜੀ ਹਾਂਜੀ। ਘੁਮਾ ਲਓ।
9 ਤੋਂ 10 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ ਕਰਮ ਵਾਲੀ ਦਾ। ਤੇ ਕਰੋ ਜੀ ਚੈੱਕ ਫੇਸ ਕੁਆਲਿਟੀ ਤੁਸੀਂ। ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ। ਤੇ ਜਵਾਕ ਇਹਦੇ ਪਿੱਛੇ ਆ ਗਿਆ ਜੀ ਫੀਮੇਲ ਕਾਫ, ਉਹ ਵੀ ਦਿਖਾਉਂਦੇ ਆਪਾਂ ਲਾਗੇ ਤੋਂ।
ਚੁੱਕ ਲਿਆ ਕੇ ਪੰਮੂ ਪਾ ਦੇ ਇਹਨਾਂ ਨੂੰ।
ਲਓ ਜੀ, ਆਹ ਵਾਲਾ ਫੀਮੇਲ ਕਾਫ ਜਿਹਦੇ ਪਿੱਛੇ ਤੁਸੀਂ ਚੈੱਕ ਕਰ ਸਕਦੇ, ਬਿਲਕੁਲ ਅਜੇ ਤਾਜ਼ਾ ਵਾ।
ਤਾਜ਼ਾ ਤਾਜ਼ਾ, ਇਹਦੇ ਮੈਲਾ ਨਹੀਂ ਮਾਰਿਆ ਮੈਂ ਮੱਝ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ ਹਾਂ।
ਲਓ ਜੀ, ਚੱਡਾ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ, ਬਹੁਤ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ। ਤੇ ਇਹਦਾ ਬਾਈ ਜੀ ਮੁੱਲ?
ਜੱਗੇ ਵੀਰ ਦਾ ਮੁੱਲ ਕਰਦੇ 75,000 ਆ।
ਅੱਛਾ ਜੀ।
ਹਾਂ, ਪੂਰੇ 70,000 ਦੇ ਦੇ ਦਾਂਗੇ।
70 ਕਰਦੀ ਅੰਦਰ, ਮੈਂ ਦੇਣਾ ਕਰਦੀ ਅੰਦਰ।
ਹਾਂਜੀ, ਪਰ ਪਿੱਛੋਂ ਮਿਲਦੀਆਂ ਨਹੀਂ ਜੱਗੇ ਵੀਰ।
ਇਹ ਹਰਪਾਲ ਸਿੰਘ ਦੇ ਅੱਡੇ ਤੋਂ ਮਿਲਣੀਆਂ।
ਹਾਂਜੀ, ਇਹ ਜੱਗੇ ਵੀਰ ਅੱਜ ਮੇਲਾ ਲੁੱਟਣ ਵਾਲਾ ਮੇਰੇ ਪਾ ਦਈਏ ਮੁੱਲ ਦਾ ਵੀ ਜਿਹੜਾ ਲੁੱਟ ਗਿਆ ਲੁੱਟ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਗੱਲ ਕਰਾ।
ਹਾਂਜੀ ਹਾਂਜੀ। ਜਿਹੜਾ ਰਹਿ ਗਿਆ ਤੇ ਰਹਿ ਗਿਆ, ਫੇਰ ਯਾਦ ਕਰ।
ਇਹ 66,000 ਦੀ ਜੱਗੇ ਵੀਰ ਦੇ ਦਾਂਗੇ।
66 ਦੀ?
ਹਾਂ,
65 ਦੀ ਕਰਦੇ ਫਿਰ ਤੇ।
65 ਦੀ ਕਰ ਦਈਏ ਜਾਂ 65 ਦੀ ਜੱਗੇ ਵੀਰ ਕਰਦਾ, ਪਰ ਦਿੰਦਾ ਨਹੀਂ ਕੋਈ।
65 ਦੀ ਜਾਂਦੀ ਫਿਰ।
10 ਕਿਲੋ ਦੁੱਧ ਚੋਕਰ ਪਾਇਆ ਜੀ ਵੀਰ, 10 ਕਿਲੋ ਦੁੱਧ ਦੇ ਥੱਲੇ।
ਠੀਕ ਹੈ, ਠੀਕ ਆ। ਲਓ ਜੀ, ਇਹ ਜਿਹੜਾ ਮਾਲ ਮਿਲਣਾ ਯਾਰ ਹਰਪਾਲ ਸਿੰਘ ਦੇ ਅੱਡੇ ਤੋਂ ਮਿਲਣਾ ਵਾ।
ਹਾਂ ਹਾਂ, ਹੋਰ ਕਿਤੇ ਨਹੀਂ ਮਿਲਣਾ ਇਹ।
ਚੈੱਕ ਕਰ ਸਕਦੇ, ਬਾਕੀ ਤਾਜੀ ਸੂਈ ਦਾ ਅੱਖਾਂ ਵਾਲਾ ਚੱਡਾ ਆ ਗਿਆ ਕਰਮ ਵਾਲੀ ਦਾ।
ਹਾਂਜੀ ਹਾਂਜੀ।
9 ਤੋਂ 10 ਲੀਟਰ ਦੁੱਧ ਤਿਆਰ, 65,000, ਇਸ ਤੋਂ ਪਰੇ ਰੱਬ ਦਾ ਨਾਂ ਹੀ ਆ।
ਰੱਬ ਦਾ ਨਾਂ ਹੀ ਹੈ ਜੱਗੇ ਵੀਰ ਇਸ ਤੋਂ ਬਾਅਦ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਅਜੇ ਜੱਗੇ ਵੀ ਤੂੜੀ ਪੈਣ ਡਈ, ਕਿਤੇ ਹਰਿਆ ਹੁਰਿਆ ਹੋਵੇ ਨਾ, ਆਪਣੇ ਪੱਠੇ ਮਰ ਮੁਰੇ ਗਏ ਮਹੀਨਾ ਤੇ ਹਰਿਆ ਹੋਵੇ ਤਾਂ ਮੰਨ ਲਓ ਵੀ 12-13 ਕਿਲੋ ਦੇ ਦੁੱਧ ਤੁਰਦੀ ਏ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਤਾਂ ਰੇਟ ਬਿਲਕੁਲ ਜਾਇਜ਼ ਹੁੰਦੇ ਆ ਵੀਰ ਦੇ।
ਹਾਂਜੀ ਹਾਂਜੀ। ਹੂੰ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਹਾਂਜੀ ਹਾਂਜੀ। ਉਹਨਾਂ ਨੂੰ ਪਾ ਦੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।